ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਉਹਨਾਂ ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਇਹੀ ਅਪੀਲ ਕੀਤੀ ਕਿ ਚਾਈਨਾ ਡੋਰ ਦੀ ਬਜਾਏ ਧਾਗਾ ਡੋਰ ਹੀ ਵਰਤੀ ਜਾਵੇ। ਉਹਨਾਂ ਕਿਹਾ ਕਿ ਇਹਦੇ ਨਾਲ ਪੰਛੀਆਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ ਤੇ ਹੋਰ ਵੀ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂਜੀ ਦੋਸਤੋ ਨਮਸਕਾਰ, ਇੰਡੀਆ ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ। ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਜੋ ਕਿ ਮੇਨ ਬਾਜ਼ਾਰ ਵਿੱਚ ਖੜੇ ਹਾਂ, ਜਿੱਥੇ ਦੇਖਿਆ ਜਾ ਰਿਹਾ ਕਿ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰੇ ਹੀ ਪੰਜਾਬ ਦੇ ਵਿੱਚ ਪੂਰੀ ਹੀ ਸਖਤੀ ਨਾਲ ਸਖਤ ਹੋ ਚੁੱਕਿਆ ਹੈ। ਤੇ ਆਓ ਸਾਡੇ ਨਾਲ ਕੁਝ ਦੁਕਾਨਦਾਰ ਦੁਕਾਨਦਾਰ ਭਰਾ ਜੁੜੇ ਨੇ, ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਚਾਈਨਾ ਡੋਰ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ। ਹਾਂਜੀ ਵੀਰ ਜੀ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਗੋਪਾਲ ਜੀ।
ਗੋਪਾਲ ਜੀ, ਜਿੱਥੇ ਦੇਖਿਆ ਜਾ ਰਿਹਾ ਕਿ ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਬੜੀ ਹੀ ਸਖਤੀ ਦਿਖਾਈ ਜਾ ਰਹੀ ਹੈ, ਔਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਚਾਈਨਾ ਡੋਰ ਬਾਰੇ ਤੁਸੀਂ?
ਮੇਰਾ ਕਹਿਣਾ ਤਾਂ ਇਹੀ ਹੈ ਜੀ ਕਿ ਦੁਕਾਨਦਾਰਾਂ ਨੂੰ ਵੀ ਹੈ ਤੇ ਸਾਰਿਆਂ ਨੂੰ ਹੈ, ਮਾਂ ਪਿਓ ਨੂੰ ਵੀ ਹੈ, ਬੱਚਿਆਂ ਨੂੰ ਵੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਇਹਦੇ ਨਾਲ ਸਾਰਿਆਂ ਵਾਸਤੇ ਹੀ ਨੁਕਸਾਨ ਹੈ।
ਜੀ ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਬੀਤੇ ਦਿਨ ਵੀ ਇੱਕ ਪੀਜੀਆਈ ਦੇ ਵਿੱਚ ਕੇਸ ਆਇਆ ਕਿ ਚਾਈਨਾ ਡੋਰ ਦੇ ਨਾਲ ਇੱਕ ਨੌਜਵਾਨ ਦੀ ਹੱਤਿਆ ਹੋ ਜਾਂਦੀ ਹੈ, ਤੇ ਮੈਕਸਿਮਮ ਦੇਖਿਆ ਜਾਂਦਾ ਕਿ ਬੱਚੇ ਵੀ ਸਾਈਕਲਾਂ ਤੇ ਘੁੰਮਦੇ ਨੇ, ਵੀ ਚਾਈਨਾ ਡੋਰ ਮਤਲਬ ਵੀ ਇੰਨੀ ਖਤਰਨਾਕ ਹੈ ਕਿ ਜਿੰਨਾ ਕੱਟ ਲੱਗਣ ਦਾ ਵੀ ਡਰ ਹੈ। ਤੇ ਤੇ ਤੁਸੀਂ ਬੱਚਿਆਂ ਨੂੰ ਕੀ ਅਪੀਲ ਕਰਦੇ ਹੋ?
ਬੱਚਿਆਂ ਨੂੰ ਇਹੀ ਅਪੀਲ ਹੈ ਜੀ ਕਿ ਆ ਕੇ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਹੈ, ਕਿ ਧਾਗਾ ਵਰਤੋ। ਅੱਗੇ ਪਹਿਲਾਂ ਵੀ ਆਪਾਂ ਧਾਗਾ ਹੀ ਵਰਤਦੇ ਸੀਗੇ, ਧਾਗੇ ਦੀ ਡੋਰ ਸੂਤ ਕੇ ਵਰਤਦੇ ਸੀਗੇ।
ਜੀ
ਅਸੀਂ ਲਿਖ ਕੇ ਵੀ ਲਗਾਇਆ ਹੋਇਆ ਸਪੈਸ਼ਲ ਤੌਰ ਤੇ ਕਿ ਚਾਈਨਾ ਡੋਰ ਆ ਕੇ ਮੰਗਣੀ ਵੀ ਨਹੀਂ।
ਜੀ ਜੀ ਠੀਕ, ਸੋ ਆਓ ਤੁਹਾਨੂੰ ਕੈਮਰਾਮੈਨ ਦਿਖਾਣਗੇ ਵੀ ਇਹਨਾਂ ਨੇ ਸਪੈਸ਼ਲ ਲਿਖ ਕੇ ਵੀ ਲਾਇਆ ਹੋਇਆ, ਚਾਈਨਾ ਡੋਰ ਮੰਗ ਕੇ ਸਾਡਾ ਤੇ ਆਪਣਾ ਸਮਾਂ ਨਾ ਖਰਾਬ ਕਰੋ। ਤੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ ਬਸੀ ਪਠਾਣਾ ਤੋਂ ਕਿ ਗੋਪਾਲ ਜਿਹੜੇ ਕਿ ਡੋਰਾਂ ਪਤੰਗਾਂ ਦਾ ਕੰਮ ਕਰਦੇ ਨੇ, ਉਹ ਲਾਈਵ ਤਸਵੀਰਾਂ ਦਿਖਾ ਰਹੇ ਨੇ ਵੀ ਉਹਨਾਂ ਵੱਲੋਂ ਵੀ ਦਿਖਾਇਆ ਜਾ ਰਿਹਾ ਕਿ ਇਹ ਗੁੱਟ ਜੋ ਕਿ
ਜੋ ਹੈ ਧਾਗੇ ਦੀ ਧਾਗੇ ਦੀ ਵਰਤੋਂ ਹੈ।
ਇਹ ਧਾਗੇ ਦਾ ਧਾਗੇ ਦੀ ਡੋਰ ਹੈ ਤੇ ਇਸ ਦੀ ਵਰਤੋਂ ਕਰੋ ਕਿ ਚਾਈਨਾ ਡੋਰ ਦੇ ਨਾਲ ਬਹੁਤ ਨੁਕਸਾਨ ਹੁੰਦਾ ਹੈ। ਤੇ ਤੁਹਾਨੂੰ ਅਸੀਂ ਦਿਖਾ ਵੀ ਰਹੇ ਹਾਂ, ਸਾਡੇ ਗੋਪਾਲ ਜੀ ਦਿਖਾਣਗੇ ਤੁਹਾਨੂੰ ਵੀ ਧਾਗਾ, ਇਹ ਧਾਗਾ ਡੋਰ ਹੈ ਸਰ ਇਹ?
ਹਾਂਜੀ, ਧਾਗਾ ਡੋਰ ਹੈ ਜੀ ਸਾਰੀ ਇਹ।
ਅੱਛਾ ਜੀ।
ਹਾਂਜੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ, ਇਹ ਬਿਲਕੁਲ ਸੂਤੀ ਧਾਗਾ ਹੈਗਾ ਜੀ।
ਜੀ ਜੀ।
ਹਾਂਜੀ, ਇਹਦੀ ਕੋਈ ਕੋਈ ਇਹਦੇ ਨਾਲ ਖਤਰਾ ਨਹੀਂ ਹੈਗਾ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਹ ਪਤੰਗਾ ਡੋਰਾਂ ਦਾ ਕੰਮ ਕਰ ਰਹੇ ਹੋ ਸਰ?
ਹੋ ਗਏ ਜੀ ਦਸ ਪੰਦਰਾਂ ਕੁ ਸਾਲ ਹੋ ਗਏ ਜੀ।
ਠੀਕ ਹੈ ਜੀ। ਤੇ ਧਾਗਾ ਡੋਰ ਹੀ ਵੇਚ ਰਹੇ ਹੋ?
ਹਾਂਜੀ, ਬਿਲਕੁਲ ਜੀ।
ਤੇ ਆਓ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ, ਦੁਕਾਨ ਦੁਕਾਨਦਾਰਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ ਦੀ ਰੌਣਕ, ਮਾਰਕੀਟ ਦੇ ਵਿੱਚ ਪਤੰਗਾਂ ਦਾ ਦੋ ਦੋ ਤਰੀਕ ਦੀ ਬਸੰਤ ਪੰਚਮੀ ਹੈ, ਜਿੱਥੇ ਡੋਰਾਂ ਦਾ ਲੱਗੀਆਂ ਨੇ। ਆਓ ਸਾਡੇ ਨਾਲ ਕੁਝ ਦੁਕਾਨਦਾਰ ਵੀ ਜੁੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਹੈ। ਹਾਂਜੀ ਭਾਜੀ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਵਿਕਾਸ।
ਵਿਕਾਸ ਜੀ। ਵਿਕਾਸ ਜੀ, ਚਾਈਨਾ ਡੋਰ ਨੂੰ ਲੈ ਕੇ ਜੇ ਕਿ ਦੋ ਤਰੀਕ ਦੀ ਬਸੰਤ ਪੰਚਮੀ ਹੈ, ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਵੀ ਸਖਤੀ 'ਚ ਹੈ, ਤੇ ਸੁਣਿਆ ਜਾ ਰਿਹਾ ਦੁਕਾਨਦਾਰਾਂ ਵੱਲੋਂ ਕੀ ਅਪੀਲ ਹੈ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਚਾਈਨਾ ਡੋਰ ਦੀ ਅਹ, ਵਰਤੋਂ ਘੱਟੋ ਤੋਂ ਘੱਟ ਕ- ਕਰੀ ਨਾ ਜਾਵੇ, ਆਪਣੀ ਦੂਜੀ ਸਾਦੀ ਵਾਲੀ ਡੋਰ ਹੈ ਉਹੀ ਧਾਗੇ ਵਾਲੀ ਉਹਦੀ ਉਹੀ ਵਰਤੋਂ ਕੀਤੀ ਜਾਵੇ।
ਹਾਂਜੀ ਹਾਂਜੀ। ਤੇ ਕਿੰਨੀ ਦੇਰ ਤੋਂ ਤੁਸੀਂ ਪਤੰਗਾਂ ਡੋਰਾਂ ਦਾ ਕੰਮ ਕਰਦੇ ਹੋ ਸਰ?
ਤੇ ਸਾਨੂੰ ਤਾਂ ਪੰਜਾਹ ਸਾਲ।
ਪੰਜਾਹ ਸਾਲ ਹੋ ਗਏ। ਤੇ ਕਿਹੜੀ ਡੋਰ ਵੇਚਦੇ ਹੋ ਸਰ? ਸਾਡੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਤੁਸੀਂ ਧਾਗਾ ਡੋਰ ਕਿਹੜੀ ਵੇਚਦੇ ਹੋ ਤੁਸੀਂ? ਤਾਂ ਤੁਸੀਂ ਦੇਖ ਸਕਦੇ ਹੋ ਕਿ ਦਿਖਾ ਰਹੇ ਨੇ ਕਿ ਤੁਹਾਨੂੰ ਇਹ ਧਾਗਾ ਡੋਰ ਹੈ ਜਿਹੜੀ ਕਿ ਵਰਤੋਂ ਜਾਂਦੀ ਹੈ, ਤੇ ਇਹਨਾਂ ਸਾਰੇ ਹੀ ਦੁਕਾਨਦਾਰਾਂ ਨੇ ਇਹੀ ਅਪੀਲ ਕੀਤੀ ਹੈ ਵੀ ਚਾਈਨਾ ਡੋਰ ਨਾ ਵਰਤੀ ਜਾਵੇ। ਤੇ ਬੱਚਿਆਂ ਨੂੰ ਕੀ ਅਪੀਲ ਕਰਦੇ ਮਾਪਿਆਂ ਨੂੰ ਉਹਨਾਂ ਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਬ- ਬੱਚਿਆਂ ਨੂੰ ਆਪਣੇ ਧਾਗੇ ਵਾਲੀ ਡੋਰ ਹੀ ਦਿੱਤੀ ਜਾਵੇ, ਦਵਾਈ ਜਾਵੇ ਉਹਨਾਂ ਨੂੰ ਖਰੀਦਣ।
ਠੀਕ ਹੈ। ਚਾਈਨਾ ਡੋਰ ਨਾਲ ਕੀ ਨੁਕਸਾਨ ਹੈ ਭਾਜੀ?
ਜਾਨੀ ਨੁਕਸਾਨ ਹੈ, ਪਸ਼ੂ ਪਕਸ਼ੀਆਂ ਦਾ ਨੁਕਸਾਨ ਹੈ।
ਜੀ ਜੀ।
ਸਭ ਦਾ।
ਸੋ ਇਹਨਾਂ ਨੇ ਦੱਸਿਆ ਕਿ ਚਾਈਨਾ ਡੋਰ ਵਰਤਣ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਉਹਦਾ ਨੁਕਸਾਨ ਹੈ ਤੇ ਬੱਚਿਆਂ ਨੂੰ ਵੀ ਨੁਕਸਾਨ ਹੈ, ਤੇ ਉਹਨਾਂ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਇਹੀ ਅਪੀਲ ਕੀਤੀ ਕਿ ਚਾਈਨਾ ਡੋਰ ਨਾ ਵਰਤੀ ਜਾਵੇ। ਮੈਂ ਪਾਰਸ ਗੌਤਮ, ਕੈਮਰਾਮੈਨ ਨੀਤਿਸ਼ ਗੌਤਮ।